ਕਿ ਮੈਂ ਹਫਤਾ ਬਾਹਰ ਸੀਗਾ ਇੰਡੀਆ ਤੋਂ, ਰਾਤ ਹੀ ਵਾਪਸ ਆਇਆ ਤੇ ਅੱਜ ਲਾਜ ਯੂਨੀਵਰਸਿਟੀ ਦਾ ਰੁਝੇਵਾਂ ਹੈਗਾ, ਇੱਕ ਹੋਰ ਰੁਝੇਵਾਂ ਹੈਗਾ, ਇੱਕ ਵਾਂਗ ਚੁੱਕੇ ਜਿਹੜੇ ਕਿ ਲਦਾਖ ਦੇ ਐਮਪੀ ਨੇ, ਉਹ Punjab ਆਏ ਨੇ, ਉਹਨਾਂ ਦਾ ਸਵਾਗਤ ਕਰਨਾ ਡੇਰਾਬੱਸੀ ਜਾ ਕੇ। ਸੋ ਅਨੇਕਾਂ ਰੁਝੇਵੇਂ ਦਾ ਕਾਰਨ ਮੈਂ ਅੱਜ ਪੂਰਾ ਸਮਾਂ ਇੱਥੇ ਜੋ ਆਪਣੀ ਯਕਜਹਿਤੀ ਪ੍ਰਗਟ ਕਰਨ ਆਇਆ ਹੈਗਾ ਆ, ਉਹ ਨਹੀਂ ਲਗਾ ਸਕਿਆ। ਅਸੀਂ ਵੱਡੀ ਟੀਮ ਨਾਲ ਸ਼ਾਮਲ ਹੋਏ ਹੈਗੇ ਆ। ਮਾਲੀ ਸਾਹਿਬ ਦੀ ਜੋ ਨਜਾਇਜ਼ ਗ੍ਰਿਫਤਾਰੀ ਕੀਤੀ ਗਈ ਹੈਗੀ ਹੈ, ਤੁਸੀਂ ਜਾਣਦੇ ਹੋ ਕਿ ਮਾਲੀ ਸਾਹਿਬ ਪਿਛਲੇ ਕਈ ਦਹਾਕਿਆਂ ਤੋਂ Punjab ਦੇ ਸਿਆਸੀ, ਸਮਾਜਿਕ, ਧਾਰਮਿਕ ਖੇਤਰ ਵਿੱਚ ਬੇਬਾਕ ਰਾਏ ਰੱਖਣ ਵਾਲੇ ਇੱਕ ਨਿਡਰ ਲੇਖਕ, ਨਿਡਰ ਟਿੱਪਣੀਕਾਰ, ਨਿਡਰ ਵਿਸ਼ਲੇਸ਼ਕ ਦੇ ਤੌਰ ਤੇ ਅਸੀਂ ਸਾਰੇ ਉਹਨਾਂ ਨੂੰ ਜਾਣਦੇ ਹੈਗੇ ਆ। ਉਹਨਾਂ ਨੇ ਹਮੇਸ਼ਾ ਬੇਬਾਕੀ ਨਾਲ, ਨਿਡਰਤਾ ਨਾਲ ਆਪਣੀ ਗੱਲ ਕਹੀ ਹੈਗੀ ਹੈ, ਚਾਹੇ ਕਿਸੇ ਨੂੰ ਕਿੰਨੀ ਵੀ ਮਾੜੀ ਕਿਉਂ ਨਾ ਹੋਵੇ ਲੱਗੇ। ਮਾਲੀ ਸਾਹਿਬ ਨੇ ਹਮੇਸ਼ਾ ਸੰਵਾਦ ਦਾ ਪੱਲਾ ਫੜੀ ਰੱਖਿਆ। ਔਖੀਆਂ ਦੀ ਔਖੀਆਂ ਹਾਲਤਾਂ ਵਿੱਚ ਵੀ ਉਹਨੇ ਬਾਬਾ ਨਾਨਕ ਦੀ ਉਹ ਤੁਕ, ਜਿਹੜੀ ਦੁਨੀਆ ਵਾਸਤੇ ਇੱਕ ਰਾਹ ਦਰਸਾਵਾ ਹੈਗੀ ਹੈ, ਜਬ ਲਗ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ, ਉਹਨਾਂ ਨੇ ਹਮੇਸ਼ਾ ਸੰਵਾਦ ਦੀ ਵਕਾਲਤ ਕੀਤੀ ਹੈ। ਉਹਨਾਂ ਨੇ ਹਮੇਸ਼ਾ ਗੱਲਬਾਤ ਦੀ ਵਕਾਲਤ ਕੀਤੀ ਹੈਗੀ ਹੈ। ਉਹਨਾਂ ਨੇ Punjab ਦੇ ਹੱਕਾਂ ਦੀ ਵਕਾਲਤ ਕੀਤੀ ਹੈ। ਉਹਨਾਂ ਨੇ Punjab ਦੇ ਜੋ ਇੱਕ ਫੈਡਰਲ ਸਿਸਟਮ ਹੈ, ਸੰਘੀ ਢਾਂਚਾ ਹੈਗਾ, ਉਹਦੇ ਅਧੀਨ ਰਾਜਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਹੈਗੀ ਹੈ। ਉਹਨਾਂ ਨੇ Punjab ਦੇ ਕਾਲੇ ਸਮਿਆਂ 'ਚ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ ਤੇ ਵਿਦਿਆਰਥੀ ਜੀਵਨ 'ਚ ਇਹ ਸਿਸਟਮ ਜਿਹੜਾ ਕਿ ਲੱਖਾਂ ਕਰੋੜਾਂ ਅਰਬਾਂ ਲੋਕਾਂ ਲਈ ਨਰਕ ਬਣਿਆ ਹੋਇਆ, ਉਸ ਨੂੰ ਬਦਲਣ ਵਾਸਤੇ ਸੰਘਰਸ਼ ਦੀ ਗੱਲ ਕੀਤੀ ਹੈ ਤੇ ਖੁਦ ਮੋਹਰੇ ਹੋ ਕੇ ਉਹ ਸੰਘਰਸ਼ ਲੜਿਆ ਹੈਗਾ। ਮੈਂ ਉਹਨਾਂ ਸਮਿਆਂ ਦਾ ਮਾਲੀ ਸਾਹਿਬ ਦਾ ਸੰਗੀ ਸਾਥੀ ਵੀ ਰਿਹਾ, ਅਸੀਂ ਨਾਲ ਵੀ ਵਿਚਰੇ ਹੈਗੇ ਆ ਤੇ ਮੈਂ ਉਸ ਤੋਂ ਬਾਅਦ ਲਗਾਤਾਰ ਸਿਆਸੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਉਹਨਾਂ ਦੇ ਸੰਪਰਕ ਵਿੱਚ ਰਿਹਾ ਹੈਗਾ ਹੈ। Punjab ਸਰਕਾਰ ਜਿਹੜੀ ਇਹ ਕਹਿ ਕੇ ਸੱਤਾ ਚ ਆਈ ਹੈ ਕਿ ਅਸੀਂ ਲੋਕਾਂ ਨੂੰ ਆਵਾਜ਼ ਦਿੱਤੀ ਹੈ, ਲੋਕਾਂ ਨੂੰ ਅਸੀਂ ਜ਼ੁਬਾਨ ਦਿੱਤੀ ਹੈ, ਲੋਕਾਂ ਨੂੰ ਸਿਸਟਮ ਨੂੰ ਸਵਾਲ ਕਰਨ ਦਾ ਬਲ ਦਿਖਾਇਆ ਹੈਗਾ ਹੈ, ਬਲ ਸਿਖਾਇਆ ਹੈਗਾ, ਤਰੀਕਾ ਦੱਸਿਆ ਹੈਗਾ, ਉਹ ਸਰਕਾਰ ਨੇ ਜਦੋਂ ਉਹਨਾਂ ਦੇ ਆਪਣੇ ਉੱਤੇ ਸਵਾਲ ਆਣੇ ਸ਼ੁਰੂ ਹੋਏ, ਉਹਨਾਂ ਦੀ ਆਪਣੀ ਕਾਰਗੁਜ਼ਾਰੀ ਪਰਖੀ ਜਾਣ ਲੱਗੀ, ਉਸ ਦੇ ਉੱਤੇ ਕਿੰਤੂ ਪਰੰਤੂ ਕੀਤਾ ਜਾਣ ਲੱਗਾ, ਤਾਂ ਉਹ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ। ਤਾਂ ਉਸ ਕਿੰਤੂ ਪਰੰਤੂ ਕਰਨ ਵਾਲੀ ਇੱਕ Punjab ਦੀ ਬੁਲੰਦ ਆਵਾਜ਼ Malvinder Singh Maali ਨੂੰ ਇੱਕ ਝੂਠੇ ਕੇਸ ਤਹਿਤ, ਜਿਹੜਾ ਕੇਸ ਬਣਦਾ ਹੀ ਨਹੀਂ ਹੈਗਾ ਹੈ, ਜਿਸ ਦੇ ਪਤਾ ਹੀ ਨਹੀਂ। ਇੱਕ ਵਾਰ ਤੁਹਾਨੂੰ ਹੋਰ ਦੱਸ ਦੇਵਾਂ ਕਿ ਜੋ ਇਲਜ਼ਾਮ ਲਗਾਇਆ ਗਿਆ, ਉਹਨਾਂ ਨੇ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ, ਕਿਸੇ ਫਿਰਕੇ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਮਾਲੀ ਸਾਹਿਬ ਦੀ ਸ਼ਖਸੀਅਤ ਤੇ ਇਹ ਇਲਜ਼ਾਮ ਢੁੱਕਦਾ ਹੀ ਨਹੀਂ ਹੈਗਾ, ਕਿਉਂਕਿ ਉਹ ਇੱਕ ਧਰਮ ਨਿਰਪੱਖ ਇੱਕ ਉਹ ਜਮਹੂਰੀ ਸ਼ਖਸੀਅਤ ਦੇ ਮਾਲਕ ਹੈਗੇ ਹੈ, ਤੇ ਉਹਨਾਂ ਉੱਤੇ ਇਹ ਇਲਜ਼ਾਮ ਝੂਠਾ ਲਾ ਕੇ, ਉਹ ਵੀ ਕਿਸੇ ਆਮ ਸ਼ਹਿਰੀ ਵੱਲੋਂ ਨਹੀਂ, ਆਪਣੇ ਪਾਰਟੀ ਦੇ ਇੱਕ ਸਿਆਸੀ ਕਾਰਕੁਨ ਵੱਲੋਂ ਉਹਨਾਂ ਨੂੰ ਜੋ ਇਲਜ਼ਾਮ ਲਾ ਕੇ ਜੇਲ੍ਹ ਸੁੱਟਿਆ ਗਿਆ ਹੈਗਾ ਔਰ ਜਿਸ ਧੱਕੜ ਤਰੀਕੇ ਨਾਲ ਗ੍ਰਿਫਤਾਰੀ ਕੀਤੀ ਗਈ ਹੈ, ਜੋ ਪੁਲਿਸ ਅਫਸਰ ਦਾ ਵਤੀਰਾ ਸੀਗਾ, ਜੋ ਹੈਂਕੜ ਸੀਗੀ ਗ੍ਰਿਫਤਾਰ ਕਰਨ ਵੇਲੇ, ਉਸ ਤੋਂ ਸਾਫ਼ ਜ਼ਾਹਰ ਸੀਗਾ ਕਿ ਸਰਕਾਰ ਇਸ ਗੱਲ ਤੇ ਤੁਲੀ ਹੋਈ ਹੈ ਕਿ Punjab ਦੀ ਇਸ ਬੁਲੰਦ ਆਵਾਜ਼ ਨੂੰ ਕਿਵੇਂ ਸੀਖਾਂ ਪਿੱਛੇ ਬੰਦ ਕਰਕੇ ਚੁੱਪ ਕਰਾਉਣਾ ਹੈਗਾ, ਜਿਸ ਦੇ ਵਿਰੋਧ ਵਿੱਚ ਸਾਰਾ ਅੱਜ Punjab, ਜੋ ਤੁਸੀਂ ਦੇਖ ਰਹੇ ਹੋ ਨੁਮਾਇੰਦੇ ਆਏ ਨੇ, ਇਹ ਜਥੇਬੰਦੀਆਂ ਦੇ ਪ੍ਰਤੀਨਿਧ ਨੁਮਾਇੰਦੇ ਨੇ, ਇਹ ਸਾਰੀਆਂ ਜਥੇਬੰਦੀਆਂ ਨਹੀਂ ਹੈਗੀਆਂ, ਇਹ ਨੁਮਾਇੰਦਾ ਇਕੱਠ ਹੈਗਾ ਹੈ। ਇਸ ਨੁਮਾਇੰਦਾ ਇਕੱਠ ਵਿੱਚ ਕਿਸਾਨ ਜਥੇਬੰਦੀਆਂ ਤੋਂ ਲੈ ਕੇ ਸਿਆਸੀ ਜਥੇਬੰਦੀਆਂ ਤੋਂ, ਪਾਰਟੀਆਂ ਤੋਂ ਲੈ ਕੇ ਧਾਰਮਿਕ ਜਥੇਬੰਦੀਆਂ ਤੋਂ ਲੈ ਕੇ ਸਰਦਾਰ ਖੁਸ਼ਹਾਲ ਸਿੰਘ, ਜਿਹੜੇ ਕਿ ਅਠਾਈ ਸੈਕਟਰ ਗੁਰਦੁਆਰੇ ਸਿੰਘ ਸਭਾ ਦੀ ਰੂਹੇ ਰਵਾਂ ਨੇ, ਜਿਨ੍ਹਾਂ ਨੇ ਸਿੱਖ ਧਰਮ ਨੂੰ ਸਹੀ ਮਾਇਨਿਆਂ ਵਿੱਚ ਇੱਕ ਗੁਰਦੁਆਰੇ ਦਾ ਜੋ ਦਰਜਾ ਦਿੱਤਾ ਹੈਗਾ ਹੈ, ਜਿੱਥੇ ਸੰਵਾਦ ਹੁੰਦਾ ਹੈਗਾ, ਚਰਚਾ ਹੁੰਦੀ ਹੈ, ਗੋਸ਼ਟੀਆਂ ਹੁੰਦੀਆਂ ਹੈਗੀਆਂ, ਉਹਨਾਂ ਤੋਂ ਲੈ ਕੇ ਡਾਕਟਰ ਪਿਆਰੇ ਲਾਲ ਗਰਗ ਗਰਗ ਜੀ ਵਰਗੇ ਸੁਲਝੇ ਹੋਏ ਸਿਆਸੀ ਵਿਸ਼ਲੇਸ਼ਕ, ਕੁੱਕੀ ਗਿੱਲ ਵਰਗੇ ਸਿਆਸੀ ਵਿਸ਼ਲੇਸ਼ਕ ਔਰ ਹੋਰ ਬਹੁਤ ਸਾਰੇ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਰੂਬਦੂ ਮਾਨਸਾ ਜੀ ਹੈਗੇ ਆ, ਡਾਕਟਰ ਦਰਸ਼ਨਪਾਲ ਜੀ ਹੈਗੇ ਆ, ਬਹੁਤ ਲੰਬੀ ਚੌੜੀ ਫਹਿਰਿਸਤ ਹੈ, ਮੈਂ ਚੱਕਰ 'ਚ ਨਹੀਂ ਪੈਂਦਾ ਹੈਗਾ ਹੈ। ਤੇ ਉਹ ਸਾਰੇ ਲੋਕਾਂ ਨੂੰ ਅੱਜ ਇਕੱਠੇ ਆਪਣੇ ਸਾਰੇ ਸਿਆਸੀ ਵਿਚਾਰਕ ਮਤਭੇਦ ਭੁਲਾ ਕੇ ਅਸੀਂ ਜਿਵੇਂ ਜ਼ਿਕਰ ਕੀਤਾ ਕੁੱਕੀ ਗਿੱਲ ਹੋਰਾਂ ਨੇ, ਉਸ ਤੋਂ ਪਹਿਲਾਂ ਇੰਦਰ ਸਿੰਘ ਹੋਰਾਂ ਨੇ, ਕਿ ਗੱਲ ਕੱਲੀ ਮਾਲੀ ਦੀ ਨਹੀਂ ਹੈਗੀ ਹੈ, ਗੱਲ ਸਿਹਤ ਦੀ ਨਹੀਂ, ਗੱਲ ਪੈਸੇ ਦੀ ਹੈਗੀ ਹੈ। ਜੇਕਰ ਅੱਜ ਅਸੀਂ ਇਸ ਸਰਕਾਰ ਨੂੰ ਸੁਣਾਉਣੀ ਨਹੀਂ ਕਰਦੇ, ਚੇਤਾਵਨੀ ਨਹੀਂ ਦਿੰਦੇ, ਇਸ ਧੱਕੇ ਦੇ ਖਿਲਾਫ ਆਵਾਜ਼ ਬੁਲੰਦ ਨਹੀਂ ਕਰਦੇ, ਤਾਂ ਕੱਲ ਨੂੰ ਕੋਈ ਵੀ ਬੰਦਾ ਇਸ ਸਰਕਾਰ ਦੀ ਇਸ ਧੱਕੇਸ਼ਾਹੀ ਦਾ ਸ਼ਿਕਾਰ ਹੋ ਸਕਦਾ ਹੈਗਾ ਹੈ। ਔਰ ਖਾਸ ਕਰਕੇ ਜਿਉਂ ਜਿਉਂ ਸਰਕਾਰ ਦਾ ਇਕਬਾਲ, ਕ੍ਰੈਡੀਬਿਲਟੀ Punjab 'ਚੋਂ ਖਤਮ ਹੋ ਰਹੀ ਹੈਗੀ ਹੈ, ਤਿਉਂ ਤਿਉਂ ਜਿਉਂ ਜਿਉਂ ਲੋਕਾਂ 'ਚ ਬਦਨਾਮ ਹੋ ਰਹੀ ਹੈਗੀ ਹੈ, ਜਿੰਨੀ ਛੇਤੀ ਨੱਕਾਂ ਦੇ ਲੋਕਾਂ ਦੇ ਨੱਕੋਂ ਬੁੱਲੋਂ ਲੱਥ ਰਹੀ ਹੈਗੀ ਹੈ, ਮੈਨੂੰ ਲੱਗਦਾ ਕਿ ਹੋ ਸਕਦਾ ਇਹ ਸਰਕਾਰ ਆਉਣ ਵਾਲੇ ਸਮੇਂ 'ਚ ਅਜਿਹੀਆਂ ਕਾਰਵਾਈਆਂ, ਹੋਰ ਕਾਰਵਾਈਆਂ ਨੂੰ ਅੰਜਾਮ ਦੇਵੇ ਤੇ ਹੋਰ ਆਵਾਜ਼ਾਂ ਬੁਲੰਦ, ਜੋ ਬੁਲੰਦ ਆਵਾਜ਼ਾਂ ਨੇ, ਉਹਨਾਂ ਨੂੰ ਕੁਚਲਣ ਦੀ ਜਾਂ ਬੰਦ ਕਰਾਉਣ ਦੀ ਕੋਸ਼ਿਸ਼ ਕਰੇ। ਸੋ ਇਸ ਕਰਕੇ ਅੱਜ ਦਾ ਜੇ ਜਿਹੜਾ ਸ਼ਾਨਦਾਰ ਇਕੱਠ ਹੈਗਾ ਹੈ, ਪ੍ਰਤੀਨਿਧ ਇਕੱਠ ਹੈਗਾ, ਨੁਮਾਇੰਦਾ ਇਕੱਠ ਹੈਗਾ ਹੈ, ਇਹ ਇੱਕ ਇਸ ਗੱਲ ਦਾ ਸਬੂਤ ਹੈਗਾ ਕਿ Punjab ਦੇ ਲੋਕ ਆਪਣੇ ਵਿਰਸੇ ਵਿਰਾਸਤ ਦੇ ਅਨੁਕੂਲ, ਉਹਦੇ ਅਨੁਸਾਰ ਜ਼ਬਰ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ ਹਮੇਸ਼ਾ ਖੜੇ ਖੜੇ ਆਂਦਾ ਹੁੰਦੇ ਆਏ ਨੇ, ਜਿਹਦੀ ਬਹੁਤ ਨੇੜ ਨੀਅਰ ਪਾਸਟ ਵਿੱਚ ਜੋ ਉਦਾਹਰਣ ਹੈਗੀ ਹੈ, ਅਜੇ ਦੋ ਸਾਲ ਪਹਿਲਾਂ ਹੀ ਦਿੱਲੀ ਦੀ ਬਰੂਹਾਂ ਤੇ ਲੱਗਿਆ ਉਹ ਮਹਾਨ ਕਿਸਾਨ ਮੋਰਚਾ, ਸ਼ਾਂਤਮਈ ਮੋਰਚਾ, ਜੋ ਸਾਲਾਂ ਬੱਧੀ ਚੱਲਿਆ, ਜਿਸ ਨੇ Modi ਵਰਗੀ ਹੈਂਕੜਬਾਜੀ ਸਰਕਾਰ ਨੂੰ, ਹੈਂਕੜਬਾਜ਼ ਸਰਕਾਰ ਨੂੰ ਗੋਡੇ ਟੇਕਣ ਲਈ ਮਜਬੂਰ ਮਜਬੂਰ ਕੀਤਾ ਹੈਗਾ ਹੈ। ਤੇ ਉਹ ਅੱਜ Punjab ਦੀ ਉਹੀ ਵਿਰਸਾ ਵਿਰਾਸਤ, ਉਹੀ ਰਵਾਇਤ ਨੂੰ ਅੱਗੇ ਤੋਰਦੇ ਹੋਏ Punjab ਦੇ ਅਲੱਗ-ਅਲੱਗ ਖੇਤਰਾਂ ਚੋਂ, ਸਿਆਸੀ, ਸਮਾਜਿਕ, ਧਾਰਮਿਕ, ਉਹ ਸਾਰੇ ਖੇਤਰਾਂ ਚੋਂ ਲਿਖਾ ਲੇਖਕ ਲੇਖਕ ਸਭਾਵਾਂ ਨੇ, ਟ੍ਰੇਡ ਯੂਨੀਅਨ ਹੈਗੀ ਹੈ, ਕਿਸਾਨ ਲੀਡਰ ਲੀਡਰਸ਼ਿਪ ਤੇ ਸਭਾਵਾਂ ਨੇ ਜਾਂ ਹੋਰ ਸਿਆਸੀ ਪਾਰਟੀਆਂ ਨੇ, ਅੱਜ ਉਹ ਸਾਰਿਆਂ ਨੇ ਜੋ ਇੱਥੇ ਆ ਕੇ ਮਾਲੀ ਸਾਹਿਬ ਦੀ ਇਸ ਗ੍ਰਿਫਤਾਰੀ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਉਹਨਾਂ ਦੀ ਰਿਹਾਈ ਵਾਸਤੇ, ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਵਾਸਤੇ, ਕੇਸ ਕੁਐਸ਼ ਕਰਨ ਵਾਸਤੇ, ਕੇਸ ਨੂੰ ਖਤਮ ਕਰਨ ਵਾਸਤੇ ਜੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ, ਇਸ ਗੱਲ ਦਾ ਸਬੂਤ ਹੈਗਾ ਕਿ ਮਾਲੀ ਸਾਹਿਬ ਇਕੱਲੀ ਇੱਕ ਵਿਅਕਤੀ ਨਹੀਂ ਹੈਗਾ ਹੈ, ਇੱਕ Punjab ਦੀ ਪਰੰਪਰਾ ਦਾ ਪ੍ਰਤੀਕ ਹੈਗਾ ਹੈ। ਉਹ ਪਰੰਪਰਾ ਹੈਗੀ ਹੈ, ਸੌ ਵਿਚਾਰ ਭਿੜਨ ਦਿਓ, ਸੌ ਫੁੱਲ ਖਿੜਨ ਦਿਓ, ਲੋਕਾਂ ਨੂੰ ਜੋ ਪਸੰਦ ਆਊਗਾ ਉਹ ਉਹਨੂੰ ਚੁੱਕ ਲੈਣਗੇ, ਅਪਣਾ ਲੈਣਗੇ, ਉਹਦੇ ਵਾਸਤੇ ਅੱਗੇ ਤੁਰ ਪੈਣਗੇ ਹੈਗੇ। ਸੋ ਮਾਲੀ ਸਾਹਿਬ ਦਾ ਜੋ ਸੌ ਵਿਚਾਰ ਖਿੜਨ ਦਿਓ ਵਾਲਾ ਜੋ ਫਲਸਫਾ ਹੈਗਾ ਹੈ, ਜੋ ਸੌ ਫੁੱਲ ਖਿੜਨ ਦਿਓ, ਸੌ ਵਿਚਾਰ ਭਿੜਨ ਦਿਓ, ਜਿਸ ਤੇ ਉਹ ਲਗਾਤਾਰ ਰਾਖੀ ਕਰਦੇ ਆਏ ਨੇ, ਉਸ ਦਾ ਇੱਕ ਬਿੰਬ ਹੈ, ਬਿੰਬ ਹੈਗੇ ਆ Punjab ਵਿੱਚ। ਉਸ ਆਵਾਜ਼ ਨੂੰ ਕੁਚਲਣ ਦੀ ਜੋ ਕੋਸ਼ਿਸ਼ ਕੀਤੀ ਹੈ ਇਹ ਸਰਕਾਰ ਨੂੰ, ਅੱਜ ਨਹੀਂ ਤਾਂ ਕੱਲ ਇਸ ਸਰਕਾਰ ਨੂੰ ਜਿਹੜੀ ਖੁਦ ਘੁੰਮਣ ਘੇਰੀਆਂ 'ਚ ਫਸੀ ਹੋਈ ਹੈ, ਇਸ ਦੀ ਭਾਰੀ ਸਿਆਸੀ ਕੀਮਤ ਤਾਰਨੀ ਪਊਗੀ। ਤੇ ਅਸੀਂ ਸਾਰੇ ਲੋਕ ਸਿਆਸੀ ਮਤਭੇਦ ਮਿਟਾ ਕੇ, ਆਪਣੇ ਵਖਰੇਵਾਂ ਨੂੰ ਇੱਕ ਪਾਸੇ ਕਰਕੇ ਅੱਜ ਬੋਲਣ ਦੇ ਅਧਿਕਾਰ ਨੂੰ, ਲਿਖਣ ਦੇ ਅਧਿਕਾਰ ਨੂੰ, ਜੋ ਸਾਡਾ ਜਮਹੂਰੀ ਅਧਿਕਾਰ ਹੈਗਾ, ਰਾਈਟ ਟੂ ਐਕਸਪ੍ਰੈਸ਼ਨ, ਆਪਣੇ ਆਪ ਨੂੰ ਵਿਚਾਰ ਜ਼ਾਹਰ ਕਰਨ ਦਾ ਅਧਿਕਾਰ ਹੈ, ਉਹਦੀ ਰਾਖੀ ਵਾਸਤੇ ਇਕੱਠੇ ਹੋਏ ਹੈ। ਮਾਲੀ ਸਾਹਿਬ ਦਾ ਜਿਹੜੇ ਰਿਹਾਈ ਵਾਸਤੇ ਇਕੱਠੇ ਹੋਏ ਹੈ, ਤਾਂ ਜੋ Punjab ਦੀ ਉਹ ਬੁਲੰਦ ਆਵਾਜ਼ ਹਮੇਸ਼ਾ ਸਾਡੇ ਸਾਡੇ ਵਿਚਕਾਰ ਰਵੇ। ਔਰ ਸਰਕਾਰ ਦੇ ਜੋ ਕਾਲੇ ਕਾਰਨਾਮੇ ਹੈ, ਇਕੱਲੇ ਸਰਕਾਰ ਦੇ ਨਹੀਂ, ਜੋ ਕੇਂਦਰ ਸਰਕਾਰ ਦੇ ਜੋ ਧੱਕੜ Modi ਸਰਕਾਰ ਹੈ ਉਹਦੇ ਕਾਲੇ ਕਾਰਨਾਮੇ, ਜਿਨ੍ਹਾਂ ਦੇ ਅਨੁਕੂਲ ਹੀ Punjab ਦੀ ਸਰਕਾਰ ਕੰਮ ਕਰਦੀ ਹੈ, ਉਹਨਾਂ ਕਾਲੇ ਕਾਰਨਾਮਿਆਂ ਨੂੰ ਜੱਗ ਜ਼ਾਹਰ ਕਰਦਾ ਰਵੇ, ਜੱਗ 'ਚ ਉਹ ਸਭ ਸਭ ਦੇ ਸਾਹਮਣੇ ਲਿਆਂਦਾ ਰਵੇ ਆਵਾਜ਼, ਉਸ ਬੁਲੰਦ ਆਵਾਜ਼ ਨੂੰ, ਉਸ ਸਿਆਸੀ ਵਿਸ਼ਲੇਸ਼ਕ ਨੂੰ, ਉਸ ਇੱਕ ਬੇਬਾਕ ਨਿਧੜਕ ਆਵਾਜ਼ ਦੀ ਉਹਦੀ ਜਿਹੜੀ ਬੋਲਣ ਦੇ ਅਧਿਕਾਰ ਦੀ ਰਾਖੀ ਹੈ, ਤੇ ਉਸ ਨਾਲ ਜੁੜ ਕੇ ਸਮੁੱਚੇ ਪੰਜਾਬੀਆਂ ਦੇ ਬੋਲਣ ਦੇ, ਆਪਣੇ ਵਿਚਾਰ ਪ੍ਰਗਟ ਕਰਨ ਦੇ ਅਧਿਕਾਰ ਦੀ ਰਾਖੀ ਹੈਗੀ ਹੈ, ਉਹਦੇ ਵਾਸਤੇ ਇਕੱਠੇ ਹੋਏ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ Dr Piyara Lal Garg ਹੋਰਾਂ ਦੇ, ਖੁਸ਼ਹਾਲ ਸਿੰਘ ਹੋਰਾਂ ਦੇ ਤੇ ਬਾਕੀ ਆਰਗੇਨਾਈਜ਼ਰ ਟਿਵਾਣਾ ਸਾਹਿਬ, ਔਰ ਜੋ ਮੇਰੇ ਨਾਲ ਮੈਡਮ ਹਰਮੀਤ ਕੌਰ ਬਰਾੜ ਆਏ ਨੇ, ਜਿਹੜੇ ਕਿ ਮਸ਼ਹੂਰ ਇਸਤਰੀ ਆਗੂ ਨੇ Punjab ਦੇ, ਉਹਨਾਂ ਸਾਰਿਆਂ ਦਾ ਤੇ ਹੋਰ ਬਹੁਤ ਸਾਰੇ ਉਹਨਾਂ ਦੋਸਤਾਂ ਦਾ। ਖਹਿਰਾ ਸਾਹਿਬ ਹੁਣੇ ਆਏ ਨੇ, ਸਾਡੇ ਵਿਚਕਾਰ ਆ ਕੇ ਬੈਠੇ ਨੇ। Punjab ਦੀ ਹੋਰ ਸ਼ੇਰ ਗਰਜਵੀਂ ਬੁਲੰਦ ਆਵਾਜ਼, ਜਿਨ੍ਹਾਂ ਨੇ ਹਮੇਸ਼ਾ ਪੰਜਾਬੀਅਤ ਦੀ, Punjab ਦੀ, Punjab ਦੇ ਹੱਕਾਂ ਦੀ ਗੱਲ ਕੀਤੀ ਹੈਗੀ ਹੈ, ਉਹਨਾਂ ਨੇ ਧਾਰਮਿਕ ਆਜ਼ਾਦੀਆਂ ਦੀ ਗੱਲ ਕੀਤੀ ਹੈ, ਮਨੁੱਖੀ ਆਜ਼ਾਦੀਆਂ ਦੀ ਗੱਲ ਕੀਤੀ ਹੈਗੀ ਹੈ। ਸਰਕਾਰ ਦੇ ਕੱਟੜ ਕਾਲੇ ਕਾਨੂੰਨ ਹੈਗੇ ਹੈ ਬਦਨਾਮ, ਉਹਨਾਂ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਕਾਲੇ ਸਮੇਂ 'ਚ ਆਵਾਜ਼ ਬੁਲੰਦ ਕੀਤੀ ਹੈ। ਅੱਜ ਸਾਰੀਆਂ ਬੁਲੰਦ ਆਵਾਜ਼ਾਂ ਆਪਣੀ ਇੱਕ ਹੋਰ ਬੁਲੰਦ ਆਵਾਜ਼ ਨੂੰ, ਜਿਹੜੇ ਕਿ Punjab ਦੇ ਸਿਆਸੀ, ਧਾਰਮਿਕ, ਸਮਾਜਿਕ ਦ੍ਰਿਸ਼ ਤੇ ਛਾਈ ਹੋਈ ਸੀ ਪਿਛਲੇ ਤਿੰਨ ਚਾਰ ਸਾਲ ਤੋਂ, ਖਾਸ ਤੌਰ ਤੇ ਕਿਸਾਨ ਅੰਦੋਲਨ ਤੋਂ ਬਾਅਦ, ਉਸ ਬੁਲੰਦ ਆਵਾਜ਼ ਦੀ ਰਾਖੀ ਕਰਨ ਵਾਸਤੇ, ਉਸ ਬੁਲੰਦ ਆਵਾਜ਼ ਦੇ ਖਿਲਾਫ ਜੋ ਸਰਕਾਰ ਨੇ ਧੱਕਾ ਕੀਤਾ ਹੋਇਆ ਉਹਨੂੰ ਖਾਰਜ ਕਰਾਉਣ ਵਾਸਤੇ ਅਸੀਂ ਇਕੱਠੇ ਹੋਏ ਹਾਂ। ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। Thank you very much.